ਪੰਜਾਬ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਗਿਆ। ਜੀ ਹਾਂ, ਅੱਜ ਪਨਬੱਸ ਤੇ ਪੀਆਰਟੀਸੀ ਦੀਆਂ ਬੱਸਾਂ ਸੜਕਾਂ ਤੇ ਨਹੀਂ ਦੌੜ ਰਹੀਆਂ। ਲੋਕਾਂ ਨੂੰ ਇੱਕ ਵਾਰ ਫਿਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇੱਕ ਵਾਰ ਫਿਰ ਤੋਂ ਪੰਜਾਬ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ। ਦੱਸਦੇ ਕਿ ਬੀਤੇ ਸ਼ਾਮ ਜਿਹੜੀ ਹੈ ਸਰਕਾਰ ਦੇ ਨਾਲ ਮੀਟਿੰਗ ਹੋਈ, ਲੇਕਿਨ ਬੇਸਿੱਟਾ ਰਹੀ। ਇਸ ਤੋਂ ਪਹਿਲਾਂ ਵੀ ਜਿਹੜਾ ਚੱਕਾ ਜਾਮ ਕੀਤਾ ਗਿਆ ਸੀ, ਲੇਕਿਨ ਸਰਕਾਰ ਨੇ ਗੱਲਬਾਤ ਦਾ ਸੱਦਾ ਦਿੱਤਾ ਸੀ, ਸੋ ਉਸ ਤੋਂ ਬਾਅਦ ਜਿਹੜੀ ਹੈ ਉਹ ਹੜਤਾਲ ਮੁਲਤਵੀ ਕੀਤੀ ਗਈ ਸੀ। ਸੋ ਇੱਕ ਵਾਰ ਫਿਰ ਅੱਜ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇ ਨਾਲ ਇਸ ਵੇਲੇ ਸਾਡੇ ਸਹਿਯੋਗੀ ਮਨਜੋਤ ਜੁੜ ਚੁੱਕੇ ਨੇ। ਮਨਜੋਤ, ਇੱਕ ਵਾਰ ਫਿਰ ਤੋਂ ਰੋਡਵੇਜ਼ ਠੇਕਾ ਮੁਲਾਜ਼ਮ ਨੇ ਹੜਤਾਲ ਦਾ ਫੈਸਲਾ ਕੀਤਾ। ਹਾਲਾਂਕਿ ਬੀਤੇ ਦਿਨ ਮੀਟਿੰਗ ਹੋਈ, ਲੇਕਿਨ ਬੇਸਿੱਟਾ ਰਹੀ ਔਰ ਯਕੀਨਨ ਇਸ ਦੇ ਨਾਲ ਇੱਕ ਵਾਰ ਫਿਰ ਖੱਜਲ ਖੁਆਰੀ ਦੇਖਣ ਨੂੰ ਮਿਲ ਰਹੀ ਹੋਏਗੀ।
ਆ ਦੇਖੋ ਰਾਧਾ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ, ਕਿਉਂਕਿ ਤਮਾਮ ਪੰਜਾਬ ਭਰ ਦੇ ਵਿੱਚ ਜੇਕਰ ਅਸੀਂ ਅਨੁਮਾਨ ਲਗਾ ਕੇ ਚੱਲੀਏ ਤਾਂ ਤਕਰੀਬਨ ਤਿੰਨ ਹਜ਼ਾਰ ਬੱਸਾਂ ਜਿਹੜੀਆਂ ਨੇ ਉਹ ਪੰਜਾਬ ਰੋਡਵੇਜ਼ ਪਨ ਬੱਸ ਦੀਆਂ ਨੇ, ਤਾਂ ਉਸ ਦੇ ਵਿੱਚ ਮਹਿਜ਼ ਅੱਜ ਕੇਵਲ ਸੌ ਬੱਸਾਂ ਜਿਹੜੀਆਂ ਨੇ ਉਹੀ ਚੱਲਣ ਦਾ ਅਨੁਮਾਨ ਹੈ, ਕਿਉਂਕਿ ਖਾਸ ਤੌਰ ਦੇ ਉੱਪਰ ਜਿਹੜੇ ਪੰਜਾਬ ਭਰ ਦੇ ਵਿੱਚ ਪੱਕੇ ਮੁਲਾਜ਼ਮ ਨੇ ਪੰਜਾਬ ਰੋਡਵੇਜ਼ ਔਰ ਪਨ ਬੱਸ ਦੇ, ਤਾਂ ਉਹੀ ਬੱਸਾਂ ਚਲਾਉਣਗੇ। ਔਰ ਬਾਕੀ ਸਥਿਤੀ ਜਿਹੜੀ ਹੈ, ਤਮਾਮ ਜਿਹੜੀਆਂ ਬੱਸਾਂ ਨੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਡਿਪੂ ਨੇ ਜਾਂ ਫਿਰ ਚੰਡੀਗੜ੍ਹ ਦਾ ਡਿਪੂ ਹੈ, ਉਹਨਾਂ ਦੇ ਵਿੱਚ ਸਥਿਤ ਰਹਿਣਗੀਆਂ। ਤਾਂ ਮੇਰੇ ਪਿੱਛੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਜੋ ਹਾਲਾਤ ਜਿਹੜੇ, ਕਿਉਂਕਿ ਚੰਡੀਗੜ੍ਹ ਦਾ ਜਿਹੜਾ ਪੂਰਾ ਬੱਸ ਸਟੈਂਡ ਹੈ ਇਹ ਬਿਲਕੁਲ ਖਾਲੀ ਪਿਆ ਹੋਇਆ, ਔਰ ਖਾਸ ਤੌਰ ਦੇ ਉੱਪਰ ਜਿਹੜੇ ਆਮ ਕਰਕੇ ਲੋਕ ਸਫ਼ਰ ਕਰਨ ਵਾਲੇ ਨੇ, ਆਪਣੇ ਰੋਜ਼ਾਨਾ ਮਰਾਂ ਦੇ ਕੰਮਾਂ ਦੇ ਵਿੱਚ ਆਉਣ ਵਾਲੇ ਨੇ, ਤਾਂ ਉਹ ਕਿਤੇ ਨਾ ਕਿਤੇ ਜ਼ਰੂਰ ਪਰੇਸ਼ਾਨ ਹੋ ਰਹੇ ਨੇ। ਕਿੱਥੋਂ ਆਏ ਹੋ ਤੁਸੀਂ ਔਰ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਚੰਡੀਗੜ੍ਹ ਤੋਂ ਹੀ ਆਇਆ ਲੋਕ।
ਕਿੱਧਰਲੇ ਪਾਸੇ ਜਾ ਰਹੇ ਹੋ ਜਾ ਰਹੇ ਹੋ?
ਮੈਂ ਅਸੀਂ ਜਾਣਾ ਹੈ ਬੇਟੀ ਦੇ ਕਾਲਜ ਜਾਣਾ ਚੁੰਨੀ ਪੰਜ ਦਾ ਖੜਾ, ਹਾਲੇ ਤਾਂ ਕੋਈ ਬੱਸ ਨਹੀਂ ਮਿਲੀ ਹੈ।
ਕੋਈ ਬੱਸ ਨਹੀਂ ਮਿਲੀ।
ਐਕਚੁਅਲੀ ਮੈਂ ਐਡਮਿਸ਼ਨ ਤਾਂ ਕਰਾਈ ਸੀ ਪਹਿਲੇ ਇੱਥੇ ਇਨਕੁਆਇਰੀ ਦਾ ਪਤਾ ਕੀਤਾ ਵੀ ਬੱਸਾਂ ਜਾਂਦੀ ਹੈ, ਕਹਿੰਦੇ ਸੱਤ ਵੀਹ ਤੇ ਬੱਸ ਵੀ ਜਾਂਦੀ ਹੈ, ਸੱਤ ਚਾਲੀ ਤੇ ਬੱਸ ਵੀ। ਮੇਰੇ ਕੋਲ ਸਕਰੀਨਸ਼ਾਟ ਪਿਆ, ਬਟ ਉਸ ਦਿਨ ਵੀ ਆਏ ਲੇਟ ਹੋ ਗਿਆ। ਅੱਜ ਸੱਤ ਪੰਜ ਤੇ ਪਹੁੰਚਿਆ ਵੀ। ਮੈਂ ਕਿਹਾ ਚਲੋ ਦੋ ਦਿਨ ਕਾਲਜ ਛੱਡਿਆ ਬੱਚੀ ਨੂੰ, ਤੇ ਹਲੇ ਤੱਕ ਕੋਈ ਬੱਸ ਨਹੀਂ ਹੈ।
ਮਤਲਬ ਘੰਟਾ ਹੋ ਗਿਆ, ਕੋਈ ਬੱਸ ਮਿਲੀ ਨਹੀਂ। ਤੇ ਕੀ ਕਹਿੰਦੇ ਕੀ ਹੈ?
ਕਿਸੇ ਨੂੰ ਪੁੱਛੋ ਸਿੱਧੇ ਮੂੰਹ ਤੋਂ ਕੋਈ ਜਵਾਬ ਦਿੰਦੇ ਨਹੀਂ। ਪਹਿਲੀ ਗੱਲ ਤਾਂ ਜੀ ਪਤਾ ਸਭ ਨੂੰ ਹੁੰਦਾ, ਪਤਾ ਨਹੀਂ ਪਤਾ ਨਹੀਂ ਜੀ। ਰੋਪੜ ਦੀ ਜਾ ਰਹੀਆਂ ਬੱਸਾਂ ਤੇ ਇੱਧਰੋਂ ਕੋਈ ਬੱਸ ਨਹੀਂ ਹੈ।
ਬਿਲਕੁਲ, ਤਾਂ ਇਸ ਤਰੀਕੇ ਦੇ ਨਾਲ ਜਿਵੇਂ ਇੱਕ ਘੰਟਾ ਇਹਨਾਂ ਨੂੰ ਹੋ ਗਿਆ। ਔਰ ਦੂਸਰੇ ਪਾਸੇ ਕਈ ਤੁਸੀਂ ਪੰਜਾਬ ਰੋਡਵੇਜ਼ ਤੋਂ ਹੀ ਹੋ?
ਨਹੀਂ ਜੀ, ਪ੍ਰਾਈਵੇਟ ਚੰਡੀਗੜ੍ਹ।
ਚੰਡੀਗੜ੍ਹ ਤੋਂ। ਰੋਡਵੇਜ਼ ਦੀਆਂ ਬੱਸਾਂ ਬੰਦ ਨੇ?
ਹਾਂਜੀ, ਅਜੀ ਬੰਦ ਆ।
ਬਿਲਕੁਲ, ਪੂਰੀ ਸਥਿਤੀ ਜਿਹੜੀ ਹੈ ਦੇਖੋ, ਹਰੇਕ ਤਰਫ ਜਿਹੜੇ ਲੋਕ ਨੇ ਉਹ ਪਰੇਸ਼ਾਨ ਵੀ ਹੋ ਰਹੇ ਨੇ, ਕਿਉਂਕਿ ਆਮ ਕਰਕੇ ਲੋਕਾਂ ਨੇ ਆਪਣੇ ਮੰਜ਼ਿਲਾਂ ਤੱਕ ਪਹੁੰਚਣਾ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਵੀ ਨੇ ਔਰ ਰੋਜ਼ਾਨਾ ਦੀ ਤਰ੍ਹਾਂ ਜਾਣ ਵਾਲੇ ਆਪਣੇ ਕੰਮਾਂ ਤੇ ਜਾਣ ਵਾਲੇ ਮੁਲਾਜ਼ਮ ਵੀ ਨੇ। ਸੋ ਇਹ ਸਾਰੇ ਹੀ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਔਰ ਖਾਸ ਤੌਰ ਦੇ ਉੱਪਰ ਜੇ ਅਸੀਂ ਜ਼ਿਕਰ ਕਰੀਏ ਤਾਂ ਇੱਥੇ ਜੇਕਰ ਚੰਡੀਗੜ੍ਹ ਦਾ ਜ਼ਿਕਰ ਕਰੀਏ ਤਾਂ ਚੰਡੀਗੜ੍ਹ ਤੋਂ ਪੰਜਾਬ ਦੇ ਤਮਾਮ ਜ਼ਿਲ੍ਹਿਆਂ ਦੇ ਵਿੱਚ ਬੱਸਾਂ ਦੀ ਜਿਹੜੀ ਸਰਵਿਸ ਹੈ, ਸਹੂਲਤ ਹੈ, ਉਹ ਜਾਂਦੀ ਹੈ। ਪਰ ਜ਼ਾਹਰ ਜਿਹੀ ਗੱਲ ਹੈ ਕਿ ਜੇਕਰ ਪੰਜਾਬ ਰੋਡਵੇਜ਼ ਦੀ ਕੋਈ ਬੱਸ ਚੱਲ ਰਹੀ ਹੈ, ਲੇਕਿਨ ਤਾਂ ਉੱਥੇ ਕੇਵਲ ਸਰਕਾਰ ਜਿਹੜੇ ਪੱਕੇ ਤੌਰ ਦੇ ਉੱਪਰ ਮੁਲਾਜ਼ਮ ਨੇ ਤਾਂ ਉਹੀ ਹੀ ਬੱਸਾਂ ਚਲਾ ਰਹੇ ਨੇ। ਬਾਕੀ ਜਿਹੜੇ ਲਗਭਗ ਜਿਹੜੇ ਪ੍ਰਾਈਵੇਟ ਨੇ, ਉਹਨਾਂ ਵੱਲੋਂ ਸਰਕਾਰ ਦੇ ਖਿਲਾਫ ਜਿਹੜੀਆਂ ਮੰਗਾਂ ਨੇ, ਜਿਨ੍ਹਾਂ ਦੇ ਵਿੱਚ ਕਿਲੋਮੀਟਰ ਸਕੀਮ ਹੈ ਕਿ ਉਸ ਨੂੰ ਬੰਦ ਕੀਤਾ ਜਾਵੇ, ਆਊਟਸੋਰਸ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਬੰਦ ਕਰਕੇ ਰੈਗੂਲਰ ਕੀਤਾ ਜਾਵੇ, ਪਨ ਬੱਸ ਜ਼ਰੀਏ ਭਰਤੀ ਕੀਤਾ ਜਾਵੇ। ਸੋ ਦੂਸਰੀ ਤਰਫ ਇਹ ਜਿਹੜੀ ਤਸਵੀਰ ਹੈ ਵੀ ਬਿਲਕੁਲ ਜਿਹੜਾ ਤਰਤਾਲੀ ਦਾ ਬੱਸ ਸਟੈਂਡ ਹੈ ਬਿਲਕੁਲ ਖਾਲੀ ਪਿਆ, ਔਰ ਖਾਸ ਤੌਰ ਦੇ ਉੱਪਰ ਇਹ ਇੱਥੇ ਜੇਕਰ ਆਮ ਕਰਕੇ ਰੋਜ਼ਾਨਾ ਦੀ ਤਰ੍ਹਾਂ ਦੇਖਿਆ ਜਾਵੇ ਤਾਂ ਇੱਥੇ ਪੂਰਨ ਤੌਰ ਦੇ ਉੱਪਰ ਜਿਹੜੀਆਂ ਵੱਖ-ਵੱਖ ਜਿਹੜੀਆਂ ਸਟੇਟਸ ਦੀਆਂ ਬ- ਅ, ਬੱਸ ਦੀ ਸਹੂਲਤ ਹੈ, ਜਿਸ ਦੇ ਵਿੱਚ ਪੰਜਾਬ ਰੋਡਵੇਜ਼ ਹੈ, ਚੰਡੀਗੜ੍ਹ ਟਰਾਂਸਪੋਰਟ ਹੈ ਔਰ ਉੱਥੇ ਹੀ ਹਰਿਆਣਾ, ਹਿਮਾਚਲ, ਇਹ ਸਾਰੀਆਂ ਬੱਸਾਂ ਜਿਹੜੀਆਂ ਨੇ ਇੱਥੇ ਜ਼ਾਹਰ ਦੇ ਤੌਰ ਦੇ ਉੱਪਰ ਖੜੀਆਂ ਹੁੰਦੀਆਂ ਨੇ। ਪਰ ਅੱਜ ਦੀ ਸਥਿਤੀ ਜਿਹੜੀ ਹੈ, ਅੱਜ ਦੀ ਜੋ ਸਥਿਤੀ ਹੈ, ਇਸ ਦੇ ਵਿੱਚ ਹਾਲਾਤ ਥੋੜੇ ਅ, ਵੱਖਰੇ ਤੌਰ ਦੇ ਉੱਪਰ ਦਰਸਾਏ ਜਾ ਰਹੇ ਨੇ। ਅ, ਤੁਸੀਂ ਕਿੱਥੋਂ ਆਏ ਔਰ ਕਿੱਥੇ ਜਾਣਾ ਜੀ?
मैं अ, चंडीगढ़ से आई हूँ, डड्डू माजरा, अ, झंझेड़ी जाना है।
ਬੱਸ ਮਿਲ ਨਹੀਂ ਰਹੀ?
बस नहीं मिल रही।
ਕਦੋਂ ਦੇ ਖੜੇ ਹੋ?
आधा घंटा हो गया।
ਅੱਧਾ ਘੰਟਾ ਹੋ ਗਿਆ।
हाँ जी।
ਕੀ ਕਹਿੰਦੇ ਕੀ ਹੈ ਬੱਸ ਸਟੈਂਡ?
आ ही नहीं रही बस।
ਅੱਗੇ ਡੇਲੀ ਮਿਲ ਜਾਂਦੀ ਸੀ ਇਸ ਟਾਈਮ ਦੇ ਉੱਤੇ?
हाँ जी, दिल्ली में।
ਤੇ ਪਹਿਲਾਂ ਪਤਾ ਨਹੀਂ ਲੱਗਾ ਵੀ ਸਟ੍ਰਾਈਕ ਹੈ ਬੱਸਾਂ ਦੀ?
नहीं, ये नहीं पता था स्ट्राइक है बस की। और मैं एकेडमी में जाना है, लेट हो रही हूँ, नौ बजे तक की टाइमिंग है मेरी ऑफिस की।
ਤਾਂ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਰਾਧਾ ਪੂਰੇ ਅ, ਬੱਸ ਸਟੈਂਡ ਦੇ ਉੱਪਰ ਬਣੀ ਹੈ, ਫਿਰ ਚਾਹੇ ਉਹ ਅ, ਚੰਡੀਗੜ੍ਹ ਦਾ ਬੱਸ ਸਟੈਂਡ ਹੋਵੇ, ਅ, ਮੋਹਾਲੀ ਦਾ, ਪੰਜਾਬ ਦਾ ਬੱਸ ਸਟੈਂਡ ਹੋਵੇ, ਇਹ ਤਮਾਮ ਜਗ੍ਹਾ ਦੇ ਉੱਪਰ ਜਿਹੜੀ ਆਮ ਕਰਕੇ ਮੁਸ਼ਕਲਾਂ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਲੋਕਾਂ ਨੇ ਅ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਆਪਣੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮਾਂ ਦੇ ਉੱਪਰ ਜਾਣਾ ਹੈ।
ਜੀ
ਪਰ ਜਿੱਥੇ ਪਹਿਲਾਂ ਅ, ਜੇ ਅਸੀਂ ਅਨੁਮਾਨ ਲਗਾ ਕੇ ਚੱਲੀਏ ਕਿ ਇਸ ਬੱਸ ਸਟੈਂਡ ਤੋਂ ਇੱਕ ਜਗ੍ਹਾ ਦੇ ਵੱਲ ਨੂੰ ਲਗਭਗ ਦਸ ਤੋਂ ਅ, ਪੰਦਰਾਂ ਬੱਸਾਂ ਜਾਂਦੀਆਂ ਸੀ, ਤਾਂ ਅੱਜ ਉਸ ਰੂਟ ਦੇ ਉੱਤੇ ਕੇਵਲ ਇੱਕ ਜਾਂ ਦੋ ਬੱਸਾਂ ਚੱਲ ਰਹੀਆਂ ਨੇ, ਉਹ ਵੀ ਸਮਾਂ ਜਿਹੜਾ ਹੈ ਪਹਿਲਾਂ ਦੇ ਮੁਤਾਬਕ ਬਹੁਤ ਜ਼ਿਆਦਾ ਲੇਟ ਹੋ ਰਿਹਾ। ਸੋ ਉਸ ਦੇ ਨਾਲ ਅ, ਕਿਤੇ ਆਮ ਕਰਕੇ ਜਿਹੜੀ ਸਮੱਸਿਆ ਪਹਿਲਾਂ ਤਾਂ ਬਾਰਿਸ਼ ਕਰਕੇ ਲੋਕਾਂ ਨੂੰ ਆ ਰਹੀ, ਦੂਸਰੀ ਸਮੱਸਿਆ ਜਿਹੜੀ ਹੈ ਉਹ ਬੱਸ ਜਿਹੜੀਆਂ ਹੜਤਾਲ ਹੈ ਉਸ ਕਰਕੇ, ਕਿਉਂਕਿ ਅਜੇ ਅੱਜ ਦਾ ਦਿਨ ਔਰ ਕੱਲ ਦਾ ਦਿਨ ਤਾਂ ਹੈ ਹੀ ਹੈ, ਇਸ ਤੋਂ ਬਾਅਦ ਹੋਰ ਕਿੰਨਾ ਵਾਧਾ ਹੈ, ਕਿਉਂਕਿ ਕੱਲ ਨੂੰ ਮੁੱਖ ਮੰਤਰੀ ਦਾ ਘਿਰਾਓ ਕਰਨਾ ਔਰ ਤਮਾਮ ਪੰਜਾਬ ਦੇ ਅ, ਮੰਤਰੀਆਂ ਦਾ ਘਿਰਾਓ ਕਰਨ ਦੀ ਜ਼ਿਕਰ ਹੈ।
ਬਿਲਕੁਲ। ਹੂੰ ਬਿਲਕੁਲ, ਬੜਾ ਅਹਿਮ ਹੈ ਦੇਖਣਾ ਮਨਜੋਤ ਕਿ ਅੱਜ ਦਾ ਦਿਨ ਤਾਂ ਜਿਹੜਾ ਖੱਜਲ ਖੁਆਰੀ ਵਿੱਚ ਨਿਕਲੇਗਾ, ਕੱਲ ਕਿਉਂਕਿ ਪੰਦਰਾਂ ਅਗਸਤ ਦੇ ਚਲਦਿਆਂ ਉਸ ਤੋਂ ਬਾਅਦ ਕੀ ਕੁਝ ਹਾਲਾਤ ਬਣਦੇ ਨੇ ਔਰ ਕਿਸ ਤਰ੍ਹਾਂ ਦੇ ਨਾਲ ਸਰਕਾਰ ਦੇ ਨਾਲ ਕਿਆ ਫੇਰ ਕੋਈ ਗੱਲਬਾਤ ਹੁੰਦੀ ਹੈ, ਕਿਆ ਇਹ ਰੇੜਕਾ ਜਲਦੀ ਖਤਮ ਹੋਏਗਾ ਜਾਂ ਹੜਤਾਲ ਹਲੇ ਲੰਮੀ ਚਲੇਗੀ, ਤਮਾਮ ਸਵਾਲ ਨੇ। ਆਉਣ ਵਾਲੇ ਸਮੇਂ 'ਚ ਇਸ ਦਾ ਪਤਾ ਲੱਗੇਗਾ, ਲੇਕਿਨ ਕਿਤੇ ਨਾ ਕਿਤੇ ਸਰਕਾਰ ਨੂੰ ਇਸ ਦੀ ਗੰਭੀਰਤਾ ਨਾਲ ਦੇਖਦਿਆਂ ਹੋਇਆਂ ਕੋਈ ਨਾ ਕੋਈ ਹੱਲ ਜ਼ਰੂਰ ਲੱਭਣਾ ਚਾਹੀਦਾ।
ਅ, ਬਿਲਕੁਲ, ਕਿਉਂਕਿ ਖਾਸ ਤੌਰ ਦੇ ਉੱਪਰ ਅ, ਜਿਹੜੇ ਅ, ਰਾਧਾ ਦੇਖਿਆ ਜਾਵੇ ਤਾਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਯਾਨੀ ਕਿ ਪੰਜਾਬ ਰੋਡਵੇਜ਼ ਹੋ ਗਿਆ, ਪਨਬੱਸ ਦੇ ਜਿਹੜੇ ਅ, ਡਰਾਈਵਰ ਨੇ, ਕੰਡਕਟਰ ਨੇ, ਇਹਨਾਂ ਵੱਲੋਂ ਲਗਾਤਾਰ ਅ, ਮੁੱਖ ਮੰਤਰੀ ਅੱਗੇ ਔਰ ਟਰਾਂਸਪੋਰਟ ਮੰਤਰੀ ਅੱਗੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਰੱਖਿਆ ਜਾਂਦਾ ਹੈ।
ਜੀ।
ਔਰ ਉਹਨਾਂ ਵੱਲੋਂ ਅ, ਪਿਛਲੇ ਦਿਨੀ ਜਦੋਂ ਮੀਟਿੰਗ ਕਰਕੇ ਅ, ਇਹ ਪਹਿਲਾ ਭਰੋਸਾ ਜਤਾਇਆ ਗਿਆ ਕਿ ਅਸੀਂ ਇਹ ਮੰਗਾਂ ਜ਼ਰੂਰ ਹੱਲ ਕਰਾਂਗੇ, ਪਰ ਜ਼ਾਹਰ ਜਿਹੀ ਗੱਲ ਹੈ ਕਿ ਮੰਗਾਂ ਹੱਲ ਨਾ ਹੋਣ ਕਰਕੇ ਉਸ ਤੋਂ ਬਾਅਦ ਫਿਰ ਇੱਕ ਮਹੀਨਾ ਲੇਟ ਕਰਕੇ ਜਿਹੜਾ ਇਹ ਸਟ੍ਰਾਈਕ ਹੈ, ਜਿਹੜੀਆਂ ਹੜਤਾਲਾਂ ਨੇ, ਇਸ ਨੂੰ ਆਰੰਭ ਕਰ ਦਿੱਤਾ ਗਿਆ। ਔਰ ਅ, ਬੁੱਧਵਾਰ ਰਾਤ ਤੋਂ, ਯਾਨੀ ਕਿ ਕੱਲ ਰਾਤ ਤੋਂ ਇਸ ਦੀ ਸ਼ੁਰੂਆਤ ਹੋਈ ਔਰ ਹੁਣ ਅਣਮਿੱਥੇ ਸਮੇਂ ਲਈ ਜਦੋਂ ਤੱਕ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ, ਉਸ ਤੋਂ ਬਾਅਦ ਇਸੇ ਤਰੀਕੇ ਦੇ ਨਾਲ ਹੀ ਇਹ ਅ, ਜਿਹੜੀ ਹੈ ਬੱਸਾਂ ਨੇ ਇਹ ਬੰਦ ਰਹਿਣਗੀਆਂ, ਕਿਉਂਕਿ ਜਿਸ ਦੇ ਵਿੱਚ ਫ੍ਰੀ ਸਕੀਮ ਜਿਹੜੀ ਕੀਤੀ ਗਈ ਹੈ ਉਸ ਨੂੰ ਲੈ ਕੇ ਵੀ ਸਹੂਲਤਾਂ ਦਿੱਤੀਆਂ ਨੇ, ਪਰ ਉਸ ਦੇ ਪੈਸੇ ਜਿਹੜੇ ਨੇ ਉਹ ਕੰਡਕਟਰਾਂ ਨੂੰ ਜਾਂ ਅ, ਜਿਹੜੇ ਡਿਪਾਰਟਮੈਂਟ ਨੂੰ ਨਹੀਂ ਦਿੱਤੇ ਜਾਂਦੇ ਪੰਜਾਬ ਸਰਕਾਰ ਤੋਂ।
ਹੂੰ ਜੀ
ਅ, ਦੂਸਰੇ ਪਾਸੇ ਜਿਹੜੀ ਕਿਲੋਮੀਟਰ ਸਕੀਮ ਹੈ ਉਸ ਨੂੰ ਬੰਦ ਕਰਕੇ ਔਰ ਅ, ਜਿਹੜੇ ਅ, ਪੰਜਾਬ ਰੋਡਵੇਜ਼ ਔਰ ਪਨਬੱਸ ਦੇ ਐਸੋਸੀਏਸ਼ਨ ਦੇ ਮੁਲਾਜ਼ਮ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਸਿੱਧੇ ਤੌਰ ਦੇ ਉੱਪਰ ਠੱਗੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ ਬੱਸਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ। ਔਰ ਆਮ ਕਰਕੇ ਲੋਕਾਂ ਨੂੰ ਇਹ ਸਹੂਲਤਾਂ ਦੇਣ ਦੇ ਲਈ ਪੰਜਾਬ ਸਰਕਾਰ ਜਿਹੜੀ ਹੈ ਉਹ ਸੁਹਿਰਦ ਰਵੇ ਜਾਂ ਜੋ ਬੱਸਾਂ ਦੀ ਗਿਣਤੀ ਜਿਹੜੀ ਹੈ ਉਸ ਤਰੀਕੇ ਦੇ ਨਾਲ ਵਧਾਈ ਜਾ ਸਕੇ, ਪਰ ਇਹ ਅਜਿਹਾ ਨਹੀਂ ਹੋ ਰਿਹਾ, ਜਿਸ ਕਰਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ। ਹੁਣ ਆਮ ਕਰਕੇ ਜਿਹੜੇ ਲੋਕ ਬੱਸਾਂ ਤੇ ਜਾਣ ਦੇ ਲਈ ਤਰਤਾਲੀ ਬੱਸ ਸਟੈਂਡ ਪਹੁੰਚੇ ਸੀ ਜਾਂ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਬੱਸ ਸਟੈਂਡ 'ਚ ਪਹੁੰਚ ਰਹੇ ਨੇ, ਪਰ ਜਦੋਂ ਬੱਸਾਂ ਬੰਦ ਮਿਲ ਰਹੀਆਂ ਨੇ ਤਾਂ ਜ਼ਾਹਰ ਜੀ ਗੱਲ ਹੈ ਇੱਕ ਘੰਟੇ ਤੋਂ ਵੀ ਜ਼ਿਆਦਾ ਸਮਾਂ ਉਡੀਕ ਕਰਕੇ ਉਹਨਾਂ ਨੂੰ ਵਾਪਸ ਮੁੜਨਾ ਪੈ ਰਿਹਾ।
ਬਿਲਕੁਲ, ਔਰ ਇਹ ਖੱਜਲ ਖੁਆਰੀ ਕਿਉਂਕਿ ਲੋਕਾਂ ਨੂੰ ਜਾਣਕਾਰੀ ਨਹੀਂ ਸੀ ਮਨਜੋਤ, ਔਰ ਯਕੀਨਨ ਉਹਨਾਂ ਦੀ ਖੱਜਲ ਖੁਆਰੀ ਉਤੇ ਸਰਕਾਰ ਦੇ ਜਿਹੜੇ ਖਜ਼ਾਨੇ ਤੇ ਵੀ ਇਸ ਦਾ ਅਸਰ ਜ਼ਰੂਰ ਮਾਲੀਏ ਤੇ ਪੈਂਦਾ, ਜਿਸ ਕਦਰ ਸਰਕਾਰੀ ਬੱਸਾਂ ਦਾ ਜਿਹੜਾ ਕੰਮਕਾਜ ਠੱਪ ਹੈ।
ਕਈ ਹਾਲਾਤ ਇਦਾਂ ਦੇ ਨੇ ਜਿਹੜੇ ਹੁਣ।
ਬਹੁਤ ਬਹੁਤ ਸ਼ੁਕਰੀਆ ਮਨਜੋਤ ਫਿਲਹਾਲ ਦੀ ਇਸ ਸਾਰੀ ਤਸਵੀਰ ਔਰ ਜਾਣਕਾਰੀ ਦੇ ਲਈ। ਔਰ ਅੱਜ ਇਸੇ ਤਰ੍ਹਾਂ ਦੀਆਂ ਤਸਵੀਰਾਂ ਤਮਾਮ ਬੱਸ ਅੱਡੇ ਤੇ ਨਜ਼ਰ ਆ ਰਹੀਆਂ, ਜਿੱਥੇ ਸਰਕਾਰੀ ਬੱਸਾਂ ਨਹੀਂ ਚੱਲ ਰਹੀਆਂ।